Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦਿਖਾ ਰਹੇ ਹਾਂ ਆਪ ਜੀ ਨੂੰ ਨਾਭੇ ਦੀਆਂ ਤਸਵੀਰਾਂ। ਨਾਭਾ ਭਾਦਸੋਂ ਰੋਡ ਦੇ ਉੱਪਰ ਇੱਕ ਇੰਡਸਟਰੀ ਪੈਂਦੀ ਹੈ, ਮਲਕੀਤ ਕੰਬਾਈਨ ਇੰਡਸਟਰੀ ਹੈ, ਮਲਕੀਤ ਕੰਬਾਈਨ ਇੰਡਸਟਰੀ। ਬਿਲਕੁਲ ਇਹਦੇ ਸਾਹਮਣੇ ਰਾਤ ਕੱਲ੍ਹ ਮੰਗਲਵਾਰ ਦੀ ਰਾਤ 2:30 ਵਜੇ ਇੱਕ ਜੋ ਸਕਾਰਪੀਓ ਗੱਡੀ ਕਾਲੇ ਰੰਗ ਦੀ ਨਾਭੇ ਦੀ ਭਾਦਸੋਂ ਤੋਂ ਵੱਲ ਤੋਂ ਆ ਰਹੀ ਸੀ, ਜੋ ਕਿ ਇਹ ਜੋ ਹੈ ਇੰਡਸਟਰੀ ਹੈ, ਇਹਦੇ ਬਿਲਕੁਲ ਸਾਹਮਣੇ ਇੱਕ ਗੱਡੀ ਖੜ੍ਹੀ ਸੀ, ਭਰੀ ਹੋਈ ਸਰੀਏ ਦੀ, ਪੈਂਚਰ ਹੋਈ ਵੀ ਖੜ੍ਹੀ ਸੀ। ਸੁਣਨ 'ਚ ਆ ਰਿਹਾ ਕਿ ਜੋ ਪਿੱਛੋਂ ਗੱਡੀ ਆ ਰਹੀ ਸੀ ਸਕਾਰਪੀਓ ਕਾਲੇ ਰੰਗ ਦੀ, ਉਹ ਪਿੱਛੋਂ ਆ ਕੇ ਸਿੱਧੀ ਇਹਦੇ ਵਿੱਚ ਟਕਰਾ ਗਈ। ਦੇਖੋ, ਮੌਕੇ 'ਤੇ ਟਕਰਾਉਣ ਨਾਲ ਵਿੱਚ ਕੇ ਦੱਸ ਰਹੇ ਹਨ ਕਿ ਦੋ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਚੁੱਕੀ ਹੈ ਔਰ ਦੋ ਪੂਰੇ ਗੰਭੀਰ ਰੂਪ 'ਚ ਜ਼ਖਮੀ ਹੋਏ ਹਸਪਤਾਲ ਵਿੱਚ ਪਏ ਹਨ। ਦਿਖਾਉਂਦੇ ਹਾਂ ਆਪ ਜੀ ਨੂੰ ਉਹ ਕਾਲੀ ਗੱਡੀ ਸਕਾਰਪੀਓ ਜਿਹਦੇ ਨਾਲ ਇਹ ਗੱਡੀ ਦਾ ਐਕਸੀਡੈਂਟ ਹੋਇਆ ਹੈ। ਆਓ ਚੱਲੀਏ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਫੋਰਚੂਨਰ ਗੱਡੀ ਦੀਆਂ ਤਸਵੀਰਾਂ। ਦੇਖੋ, ਜਮੀ ਚਕਨਾਚੂਰ ਹੋ ਚੁੱਕੀ ਹੈ। ਇਸ ਦੇ ਵਿੱਚ ਬੈਠੇ ਜੋ ਕਿ ਦੋ ਮੈਂਬਰ ਤਾਂ ਮੌਕੇ 'ਤੇ ਹੀ ਪੂਰੇ ਹੋ ਚੁੱਕੇ ਹਨ ਔਰ ਦੋ ਗੰਭੀਰ ਰੂਪ ਵਿੱਚ ਹਸਪਤਾਲ ਦੇ ਵਿੱਚ ਜ਼ਖਮੀ ਪਏ ਹਨ। ਦੇਖੋ, ਮੰਗਲਵਾਰ ਦੀ ਰਾਤ 2:30 ਵਜੇ ਦੀ ਘਟਨਾ ਹੈ, ਦੱਸੀ ਜਾ ਰਹੀ ਹੈ। ਸੁਣਨ 'ਚ ਆਇਆ ਹੈ ਕਿ ਰਾਤ ਨੂੰ 2:30 ਵਜੇ, 2 ਵਜੇ ਦੇ ਕਰੀਬ ਇਹ ਕਿਸੇ ਸਮਾਗਮ 'ਚੋਂ ਆ ਰਹੇ ਸਨ ਕਿ ਅਚਾਨਕ ਹੀ ਜੋ ਪੈਂਚਰ ਖੜ੍ਹੇ ਟਰੱਕ ਦੇ ਵਿੱਚ ਇਹ ਗੱਡੀ ਟਕਰਾ ਗਈ ਤੇ ਦੇਖ ਸਕਦੇ ਹੋ ਮੌਕੇ ਤੇ ਹਾਲਾਤ ਹਨ ਜੋ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਹੈ। ਬਿਲਕੁਲ ਇਹ ਕਹਿ ਦਈਏ ਤਾਂ ਮਲਕੀਤ ਇੰਡਸਟਰੀ ਹੈ, ਬਿਲਕੁਲ ਇਹਦੇ ਸਾਹਮਣੇ ਨਾਭਾ ਭਾਦਸੋਂ ਰੋਡ ਦੇ ਉੱਪਰ। ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਜਿੱਥੇ ਐਕਸੀਡੈਂਟ ਹੋਇਆ ਹੈ ਮੰਗਲਵਾਰ ਦੀ ਰਾਤ 2:30 ਵਜੇ। ਦੇਖੋ ਕਿਵੇਂ ਕੱਚ ਬਿਖਰਿਆ ਪਿਆ ਹੈ, ਖੂਨ ਹੀ ਖੂਨ, ਦੇਖ ਰਹੇ ਹੋ ਖੂਨ ਦੇ ਨਿਸ਼ਾਨ। ਸੁਣਨ 'ਚ ਤਾਂ ਇਹੀ ਆ ਰਿਹਾ ਕਿ ਗੱਡੀ ਇਹ ਪਹਿਲਾਂ ਹੀ ਪੈਂਚਰ ਹੋਈ ਖੜ੍ਹੀ ਸੀ। ਦੇਖ ਰਹੇ ਹੋ, ਦੇਖੋ ਗੱਡੀ ਪੈਂਚਰ ਹੋਈ ਖੜ੍ਹੀ ਹੈ, ਦੋਹੇ ਟਾਇਰ ਇਸ ਤੇ ਪੈਂਚਰ ਹੋਏ ਖੜ੍ਹੇ ਨੇ। ਸੋ ਧੰਨਵਾਦ ਜੀ।